ਮਸਕੀਨ ਸਾਹਿਬ ਦੀ ਇਹ ਗੱਲ ਉਹ ਕਹਿੰਦੇ ਸਨ ਪਾਗਲ ਦੁਨੀਆ 'ਚ ਦੋ ਨੇ ਇੱਕ ਜਿਹੜੇ ਦਵਾਈ ਤੌਰ ਤੇ ਕੰਮਲੇ ਹੋ ਜਾਂਦੇ ਆ ਮੈਂਟਲੀ ਅਫਸੈਟ ਹੋ ਗਏ ਨਾ ਪਾਗਲ ਇੱਕ ਕਿਹਨੇ ਬੰਦਗੀ ਵਾਲੇ ਜਿਹੜਾ ਇਬਾਦਤ ਵਾਲਾ ਉਹ ਗੱਲ ਇੰਨੀ ਉੱਚੀ ਕਰਦਾ ਲੋਕਾਂ ਦੇ ਸਿਰ ਤੋਂ ਲੰਘ ਜਾਂਦੀ ਏ ਸਮਝ ਕੋਈ ਨਹੀਂ ਪੈਂਦੀ ਸਿਆਣਾ ਬੰਦਾ ਇੰਨੀ ਉੱਚੀ ਗੱਲ ਕਰਦਾ ਲੋਕਾਂ ਦੇ ਸਿਰ ਤੋਂ ਲੰਘ ਜਾਂਦੀ ਨਹੀਂ ਸਮਝ ਪੈਂਦੀ ਕਿਹਨੇ ਕਮਲਾ ਕਮਲਾ ਬੰਦਾ ਐਨੀ ਨੀਵੀਂ ਗੱਲ ਕਰਦਾ ਪੈਰਾਂ ਤੇ ਲੰਘ ਜਾਂਦੀ ਸਮਝ ਕੋਈ ਨਹੀਂ ਪੈਂਦੀ ਉਹ ਨਹੀਂ ਕਿੰਨੇ ਕਮਲਾ ਬਾਬਾ ਜੀ ਨੂੰ ਨਹੀਂ ਕਿਹਾ ਕੋਈ ਆਖੇ ਭੂਤਨਾ ਕੋ ਕਹੇ ਬਿਤਾਲਾ ਕੋਈ ਆਖੇ ਆਦਮੀ ਨਾਨਕ ਵਿਚਾਰਾ ਭਇਆ دیਵਾਨਾ ਸ਼ਾਹ ਕਾ ਨਾਨਕ ਹੋਰਾਨਾ ਹਉ ਹਰਬਿਨ ਔਰ ਨਾ ਜਾਨਣਾ ਭਗਤ ਜੀ ਕਹਿੰਦੇ ਨੇ ਜੇ ਤੂੰ ਸਿਮਰਨ ਕਰ ਰਿਹਾ ਹੈ ਬਾਣੀ ਪੜ ਰਿਹਾ ਹੈ ਇਵੇਂ ਹੀ ਲੈ ਲੋ ਨਾਮ ਜਪ ਰਿਹਾ ਹੈ ਤੈਨੂੰ ਰੂਖਾਨੀਅਤ ਦੀ ਕੋਈ ਚੀਜ਼ ਮਿਲ ਗਈ ਏ ਜਣੇ ਖਣੇ ਨਾਲ ਸਾਂਝੀ ਨਾ ਕਰ ਕਿਉਂਕਿ ਇੱਥੇ ਗਾਹ ਕੋਈ ਨਹੀਂ ਇੱਥੇ ਬਾਜ਼ਾਰ ਕੋਈ ਨਹੀਂ ਇੱਥੇ ਮੁੱਲ ਪਾਣ ਵਾਲੇ ਕੋਈ ਨਹੀਂ